ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਆਪਾਂ ਦੱਸਦੇ ਹਾਂ ਵੀ ਜਿਹੜਾ ਪੌਂਚਾ ਜੜਨਾ ਹੈਗਾ, ਉਹ ਕਿਹੜੇ ਤਰੀਕੇ ਨਾਲ ਜੜਗੇ ਵੀ ਜਿਹੜੇ ਆਪਣੇ ਪੌਂਚਾ ਬਣਾਉਣ ਵੇਲੇ ਵਲ ਨਾ ਪੈਣ। ਤੇ ਇਹ ਮੈਂ ਤੁਹਾਨੂੰ ਇੱਕ ਤਰੀਕਾ ਨਵਾਂ ਦੱਸਦੀ ਹੈਗੀ, ਇਹਦੇ ਨਾਲ ਆਪਣੇ ਬਿਲਕੁਲ ਵੀ ਵਲ ਨਹੀਂ ਪੈਣਗੇ। ਇਹ ਤੁਸੀਂ ਕਿਵੇਂ ਜੋੜਨਾ ਹੈਗਾ। ਮੇਰੇ ਕੋਲੇ ਹੁਣ 4 ਇੰਚ ਦੀ ਪੱਟੀ ਲੈ ਲਈ ਮੈਂ ਆਹ। ਵੀ ਜੇ ਤੁਸੀਂ ਹੁਣ ਮੈਂ ਤਾਂ ਇਸ ਤਰ੍ਹਾਂ ਹੀ, ਤੁਸੀਂ ਜੇ ਤੁਹਾਡੇ ਕੋਲੇ ਨੀਚੇ ਵਾਲਾ ਕੱਪੜਾ ਘੱਟ ਹੈਗਾ ਜੋੜਨ ਵਾਸਤੇ, ਫਿਰ ਤੁਸੀਂ ਇੱਕ ਇੱਧਰ ਸਿਲਾਈ ਲਗਾ ਲਓ ਤੇ ਦੂਸਰਾ ਪਾਸਾ ਐਂ ਕਰਕੇ ਇੱਧਰ ਲਾ ਲਓ। ਹੁਣ ਮੇਰੇ ਕੋਲੇ ਕੱਪੜਾ ਜ਼ਿਆਦਾ ਹੀ ਹੈਗਾ ਤੇ ਹੁਣ ਮੈਂ ਇੱਕ ਸਿਲਾਈ ਲਾਉਂਗੀ। ਇੱਧਰੋਂ ਵੀ ਇਹਨੂੰ ਇੱਧਰੋਂ ਫੋਲਡ ਕਰ ਲੂੰਗੀ, ਇੱਧਰੋਂ ਵੀ ਫੋਲਡ ਕਰੂੰਗੀ, ਠੀਕ ਹੈ। ਇਹ ਮੋਟਾ ਵੱਖਾ ਕਰਕੇ ਸਿਲਾਈ ਲਾਉਣੀ। ਜਿਹੜਾ ਪੇਸਟਿੰਗ ਵਾਲਾ ਪਾਸਾ ਹੁੰਦਾ, ਉਹ ਉੱਪਰ ਰੱਖਣਾ ਚਾਹੀਦਾ, ਕਿਉਂਕਿ ਫਿਰ ਆਪਣਾ ਉਲਟਾ ਹੋ ਜੂ ਨਾ ਉੱਧਰ ਜਾ ਕੇ। ਇਹਨੂੰ ਨਾ ਇਸ ਤਰ੍ਹਾਂ ਇੱਧਰੋਂ ਵੀ ਤੇ ਇੱਧਰੋਂ ਵੀ ਨਾਲ ਲਾ ਕੇ ਨਾ ਚੰਗੀ ਤਰ੍ਹਾਂ ਇਹਨੂੰ ਫੋਲਡ ਕਰਨਾ ਕੱਪੜੇ ਨੂੰ। ਜਿੰਨੇ ਹੀ ਆਪਾਂ ਵਧੀਆ ਤਰੀਕੇ ਨਾਲ ਫੋਲਡ ਕਰਾਂਗੇ, ਉਨੀ ਆਪਣੀ ਸਫਾਈ ਹੈ ਪੌਂਚਾ ਬਣਾਉਣ 'ਚ। ਇਹ ਆਪਾਂ ਨੂੰ ਹੁਣ ਇੱਕ ਸਿਲਾਈ ਨਾਲ ਹੀ ਸਰ ਜੂਗਾ, ਡਬਲ ਸਿਲਾਈ ਲਾਉਣ ਦੀ ਲੋੜ ਨਹੀਂ। ਜੇ ਤੁਸੀਂ ਦੋਨੇ ਪਾਸੇ ਸਿਲਾਈ ਲਾਉਣੀ ਹੈ ਤਾਂ ਇੱਧਰ ਇੱਧਰ ਦੋਨੇ ਪਾਸੇ ਵੀ ਲਾ ਸਕਦੇ ਹੋ। ਇਸ ਤਰੀਕੇ ਨਾਲ ਆਪਾਂ ਸਾਰੇ ਤੇ ਇਹਨੂੰ ਕੇਰਾਂ ਕਵਰ ਕਰ ਲਾਂਗੇ, ਸਾਰੇ ਕੱਪੜੇ ਤੇ ਸਿਲਾਈ ਲਾ ਲਾਂਗੇ। ਇੱਥੇ ਆ ਕੇ ਨਾ ਆਪਣੇ ਕੱਪੜਾ ਪੂਰਾ ਪੂਰਾ ਜੀ ਰਹਿ ਗਿਆ ਬਸ, ਤਾਂ ਕਰਕੇ ਤੁਹਾਨੂੰ ਕਹਿੰਦੇ ਸੀਗੇ ਵੀ ਜੇ ਤੁਸੀਂ ਦੋਨੇ ਪਾਸੇ ਸਿਲਾਈ ਲਾਉਣੀ ਹੈ, ਇੱਧਰ ਤੇ ਇੱਧਰ, ਤੁਹਾਡੇ ਕੋਲੇ ਕੱਪੜਾ ਘੱਟ ਹੈ ਤਾਂ ਤੁਸੀਂ ਦੋਨੇ ਪਾਸੇ ਵੀ ਲਾ ਸਕਦੇ ਹੋ। ਹਾਂਜੀ, ਹੁਣ ਆਪਾਂ ਇਹ ਪੱਟੀ ਤਿਆਰ ਕਰ ਲਈ ਹੈਗੀ ਤੇ ਹੁਣ ਆਪਾਂ ਨਾ ਅੱਧਾ ਇੰਚ ਜਿਹੜਾ ਆਪਾਂ ਦਬਾਅ ਦੇ ਵਿੱਚ ਦੇਣਾ ਪੌਂਚੇ ਦੇ, ਉੱਥੇ ਤੁਸੀਂ ਨਿਸ਼ਾਨੀ ਲਾ ਲਓ। ਜੇ ਤੁਹਾਨੂੰ ਐਂ ਨਹੀਂ ਪਤਾ ਲੱਗਣਾ ਨਾ, ਅੱਧਾ ਅੱਧਾ ਇੰਚ ਤੇ ਤੁਸੀਂ ਨਿਸ਼ਾਨੀ ਲਾ ਲਓ ਵੀ ਆਪਾਂ ਅੱਧਾ ਅੱਧਾ ਇੰਚ ਹੀ ਆਪਣਾ ਵਿੱਚ ਆਵੇ, ਠੀਕ ਹੈ। ਤੁਸੀਂ ਨਿਸ਼ਾਨੀ ਲਾ ਲਓ, ਨਹੀਂ ਨਿਸ਼ਾਨੀ ਲਾਉਣੀ, ਤੁਹਾਨੂੰ ਅੰਦਾਜ਼ਾ ਹੈਗਾ ਤਾਂ ਇਸੇ ਤਰ੍ਹਾਂ ਹੀ ਉਹ ਕਰ ਲਿਓ। ਦੇਖੋ, ਹੁਣ ਆਪਾਂ ਇੱਧਰਲੇ ਪਾਸੇ ਫੋਲਡ ਕੀਤਾ ਸੀ ਨਾ ਪੱਟੀ, ਹੁਣ ਇਹਨੂੰ ਆਪਾਂ ਐਸ ਲੋਟ ਕਰਕੇ ਨਾ ਇਦਾਂ ਧਰਾਂਗੇ। ਇਹਨੂੰ ਆਪਾਂ ਦੋ ਪਾਰਟ 'ਚ ਕੱਟ ਲੈਂਦੇ ਹੈਗੇ ਤਾਂ ਜੋ ਆਪਣਾ ਬਰਾਬਰ ਆ ਜੇ ਬੁਕਰਮ ਸਾਰੀ। ਦੋਨੇ ਪੌਂਚਿਆਂ ਦੀ ਅਲੱਗ-ਅਲੱਗ ਕਰ ਲੈਂਦੇ। ਜਿਹੜਾ ਪਾਸਾ ਆਪਣਾ ਹੁਣ ਪਲੇਨ ਵਾਲਾ ਗਾ, ਉਹ ਪਾਸਾ ਆਪਾਂ ਉੱਪਰ ਐਂ ਦਿਖਾਵਾਂਗੇ ਤੇ 1 ਇੰਚ ਆਪਾਂ ਥੋੜ੍ਹਾ ਜਿਹਾ ਵਧਾ ਕੇ ਰੱਖਾਂਗੇ ਇੱਧਰ ਨੂੰ। 1 ਇੰਚ ਆਪਾਂ ਇੱਧਰ ਨੂੰ ਵਧਾ ਕੇ ਰੱਖਾਂਗੇ ਬਾਹਰ ਤੋਂ, ਠੀਕ ਹੈ। ਜਿਹੜੀ ਹੁਣ ਆਪਾਂ ਇੱਥੇ ਨਿਸ਼ਾਨੀ ਲਾਈ ਸੀ, ਉਹਦੇ ਉੱਪਰ ਹੀ ਰੱਖਣਾ ਆਪਾਂ ਇਹਨੂੰ।
ਆਹ ਦੇਖੋ, ਹੁਣ ਦੁਬਾਰੇ ਦੱਸਦੀ ਤੁਹਾਨੂੰ। ਜਿਵੇਂ ਹੁਣ ਆਪਣਾ ਪੌਂਚਾ ਗਾ, ਆਪਾਂ ਫੋਲਡ ਕੀਤਾ, ਇਹਨੂੰ ਇਸੇ ਤਰ੍ਹਾਂ ਹੀ ਆਹ ਪੌਂਚੇ ਦੇ ਉੱਪਰ ਆਪਾਂ ਬੁਕਰਮ ਰੱਖਣੀ ਹੈ ਇਸ ਤਰ੍ਹਾਂ ਹੀ। ਤੇ ਇਹਦੇ ਨਾਲ ਬਿਲਕੁਲ ਨਾਲ ਨਾਲ, ਬਿਲਕੁਲ ਕੰਨੀ ਤੇ ਸਿਲਾਈ ਆਵੇ, ਕੰਨੀ ਤੇ ਸਿਲਾਈ ਆਵੇ। ਆਹ ਦੇਖੋ, ਇੱਧਰੋਂ ਵੀ ਆਪਣਾ 1 ਇੰਚ ਵੱਧ ਗਿਆ, ਉੱਧਰੋਂ ਵੀ। ਹਾਂਜੀ, ਹੁਣ ਆਪਣੀ ਇਹ ਸਿਲਾਈ ਲੱਗ ਗਈ ਆ। ਦੇਖੋ, ਹੁਣ ਇਹਨੂੰ ਆਪਾਂ ਇਦਾਂ ਹੀ ਫੋਲਡ ਕਰਨਾ ਨੀਚੇ, ਠੀਕ ਹੈ। ਨੀਚੇ ਨੂੰ ਫੋਲਡ ਕਰਾਂਗੇ ਤਾਂ ਆਪਾਂ ਬਿਲਕੁਲ ਨਾਲ ਨਾਲ ਸਿਲਾਈ ਲਾਵਾਂਗੇ, ਬਰੀਕ ਵਖਾ ਕਰਕੇ। ਪਹਿਲਾਂ ਆਪਾਂ ਬੇਸ਼ੱਕ ਮੋਟੇ ਵਖੇ ਨਾਲ ਕਰ ਲਓ ਫੋਲਡ, ਹੁਣ ਆਪਾਂ ਬਰੀਕ ਵਖਾ ਹੀ ਕਰਾਂਗੇ ਇੱਥੇ। ਤੇ ਬਿਲਕੁਲ ਇਹਦੇ ਨਾਲ ਹੀ ਸਿਲਾਈ ਆ। ਆਹ ਦੇਖੋ, ਹੁਣ ਆਪਣੇ ਪੌਂਚੇ ਤੇ ਕੋਈ ਵਲ ਨਹੀਂ ਨਾ, ਕਿੰਨਾ ਸੋਹਣਾ ਪੌਂਚਾ ਬਣੀ ਜਾਂਦਾ, ਕੋਈ ਵਲ ਨਹੀਂ ਆਉਂਦਾ ਇਹਦੇ ਤੇ। ਜੇ ਆਪਾਂ ਉੱਦਾਂ ਜੜਦੇ ਆਂਗੇ ਵੀ ਇਕੱਠੀ ਬੁਕਰਮ ਦੇ ਨਾਲ ਹੀ ਲਾ ਕੇ ਪੱਟੀ ਬੁਕਰਮ ਨੀਚੇ ਫੋਲਡ ਕਰਦੇ ਆ, ਉਵੇਂ ਨਾ ਕਈ ਵਾਰੀ ਵਲ ਆ ਜਾਂਦਾ ਗਾ ਪੌਂਚੇ 'ਚ, ਫਿਰ ਉਹ ਪੌਂਚੇ 'ਚੋਂ ਵਲ ਦੀਂਹਦਾ ਹੀ ਰਹਿੰਦਾ, ਜਾਂਦਾ ਨਹੀਂ। ਹੁਣ ਆਪਾਂ ਇੱਧਰ ਵੀ ਜਿਵੇਂ ਤੁਹਾਨੂੰ ਪਤਾ ਲੱਗਦਾ ਨਾ ਵੀ ਆਪਣੀ ਬੁਕਰਮ ਇੱਥੋਂ ਤੱਕ ਐ ਟੋਹ ਕੇ ਜੇ, ਠੀਕ ਹੈ, ਉਸੇ ਤਰ੍ਹਾਂ ਹੀ ਆਪਾਂ ਦੇਖ ਦੇਖ ਕੇ ਧਿਆਨ ਨਾਲ ਵੀ ਆਪਣੇ ਬੁਕਰਮ ਦੇ ਉੱਪਰ ਹੀ ਆਵੇ ਸਿਲਾਈ, ਨੀਚੇ ਨਾ ਲਵੇ, ਨਾਲ ਨਾਲ ਹੀ ਮਾਰਨਾ। ਧਿਆਨ ਨਾਲ ਐ ਬੁਕਰਮ ਦੇ ਉੱਪਰ ਉੱਪਰ ਹੀ ਆਵੇ। ਆਹ ਦੇਖੋ, ਹੁਣ ਕਿੰਨਾ ਸੋਹਣਾ ਪੌਂਚਾ ਬਣਿਆ ਆਪਣਾ। ਦੇਖੋ, ਇੱਕ ਵੀ ਨਹੀਂ ਵਲ ਆਇਆ ਨਾ, ਕਿੰਨੀ ਸਫਾਈ ਆਈ ਹੈ ਇਸ ਪੌਂਚੇ ਤੇ। ਤੁਸੀਂ ਇਦਾਂ ਪੌਂਚਾ ਬਣਾ ਕੇ ਦੇਖੋ, ਤੁਹਾਡੀ ਬਹੁਤ ਸਫਾਈ ਆਊਗੀ। ਤੇ ਨਾਲ ਦੂਜੇ ਤਰੀਕੇ ਨਾਲ ਬਣਾ ਕੇ ਦੇਖਿਓ, ਉਵੇਂ ਤੁਹਾਡੇ ਫਿਰ ਵੀ ਵਲ ਮਾੜੇ ਮੋਟੇ ਰਹਿ ਜਾਂਦੇ ਆ। ਤੇ ਇੱਧਰ ਵੀ ਦੇਖੋ ਕਿੰਨੀ ਸੋਹਣੀ ਫਿਨਿਸ਼ਿੰਗ ਆਈ, ਕੋਈ ਵਲ ਇੱਧਰ ਨਹੀਂ ਆਇਆ ਤੇ ਕੋਈ ਵਲ ਇੱਧਰ ਨਹੀਂ ਆਇਆ। ਇਹ ਸੌਖਾ ਵੀ ਤਰੀਕਾ ਹੈਗਾ, ਨਾਲੇ ਸਫਾਈ ਵੀ ਬਹੁਤ ਆਉਂਦੀ ਹੈ। ਤੇ ਹੁਣ ਆਪਾਂ ਪੌਂਚੇ ਬਣਾਉਣੇ ਸਟਾਰਟ ਕਰ ਦਿਆਂਗੇ। ਹਾਂਜੀ, ਦੇਖੋ ਹੁਣ ਆਪਣਾ ਇਹ ਪੌਂਚਾ ਜੜਤਾ ਆਪਾਂ, ਜਿਹੜਾ ਪੌਂਚਾ ਹੁਣ ਭਰਨਾ ਆਪਾਂ, ਪੌਂਚੇ ਦਾ ਡਿਜ਼ਾਈਨ ਉਹ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ ਵੀ ਕਿਹੜੇ ਕਿਹੜੇ ਡਿਜ਼ਾਈਨ ਨਾਲ ਭਰਿਆ ਜਾਂਦਾ ਹੈਗਾ, ਵੀ ਕਿਵੇਂ ਸੌਖੇ ਤਰੀਕੇ ਨਾਲ ਵੀ ਛੇਤੀ ਵੀ ਬਣ ਜੇ, ਸੋਹਣਾ ਵੀ ਲੱਗੇ। ਤੇ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਵੀ ਕਰ ਦਿਆ ਕਰੋ ਜੇ ਤੁਹਾਨੂੰ ਵਧੀਆ ਲੱਗੇ। ਜੇ ਤੁਹਾਨੂੰ ਕਿਤੋਂ ਨਹੀਂ ਵੀ ਪਤਾ ਲੱਗਦਾ, ਫਿਰ ਵੀ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ ਵੀ ਇੱਥੋਂ ਨਹੀਂ ਵਧੀਆ ਲੱਗਿਆ। ਜਿਹੜਾ ਕੋਈ ਨਵੇਂ ਹੈਗੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। Thank you for watching.